ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅਨ ਆਰਡਰ ਨੂੰ ਬਾਲ ਰੱਖਣੇ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅਨ ਆਰਡਰ ਤੇ ਜਿਹੜੀ ਸਿਚੁਏਸ਼ਨ ਨੂੰ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮੀਕੇਬਲ ਜਿਹੜਾ ਹੈਗਾ ਰਿਜ਼ਲਟ ਪਰ ਲਿਆ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਤੇ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਸ਼ਿਕਾਇਤ ਵਗਾਰਾ ਦਿੱਤੀ ਗਈ ਉਹਨਾਂ ਨੂੰ ਆਹ ਦੇਖੋ ਮਾਰਨਿੰਗ ਸ਼ਾਇਦ 5:00 6:00 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਹੈਗੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ तकरीबन ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਆ ਕਿਸਾਨ ਯੂਨੀਅਨ ਦੇ ਜਿਹੜੇ ਰਮੈnder ਸੀਗੇ ਇੱਥੇ ਆਏ ਸੀਗੇ ਉਸ ਬੰਦ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕਤ ਦੇ ਉੱਪਰ ਸਾਡਾ ਮੇਨ ਪਰਪਸ ਹੈਗਾ ਲਾਅ ਐਂਡ ਆਰਡਰ ਨੂੰ ਸਿਚੂਏਸ਼ਨ ਨੂੰ ਬਹਾਲ ਰੱਖਣਾ ਸੋ ਹੁਣ ਆਪਣੀ ਐਨਐਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇਥੋਂ ਜਾ ਚੁੱਕੀ ਹੈ ਇਹ ਵੱਲੋਂ ਰੇਡ ਕੀਤੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢੇਗਾ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇੱਥੇ ਛਿੜੀ ਰਾਮਪੁਰੇ ਦੀਰੀ ਦੇ ਵਿੱਚ ਇੱਕ ਐਨਐਡੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅ ਐਂਡ ਆਰਡਰ ਨੂੰ ਬਾਲ ਰੱਖਣ ਸਾਡੇ ਵੱਲੋਂ ਫੋਰਸੇ ਤੇ ਡਿਪਲੋਏ ਕੀਤੀ ਗਈ ਸੀਗੀ ਸਰ ਹੁਣ ਜਿਹੜੀ ਆਪਣੀ ਐਨਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅਨ ਆਰਡਰ ਤੇ ਜਿਹੜੀ ਸਿਚੁਏਸ਼ਨ ਹੁਣ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮਿਕਬਲੀ ਜਿਹੜਾ ਹੈਗਾ ਰਿਜ਼ੋਲਵ ਪਰ ਲਿਆ ਸਰ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਕਿ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਕੁਝ ਕੈਦ ਵਗਾਰਾ ਦਿੱਤੀ ਗਈ ਉਹਨਾਂ ਆਹ ਦੇਖੋ ਮਾਰਨਿੰਗ ਸ਼ਾਇਦ 5:30 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਹੈ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਹੈ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦਰ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕੇ ਦੇ ਉੱਪਰ ਸਾਡਾ ਮੇਨ ਪਰਪਸ ਸੀਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਹਾਲ ਰੱਖਣਾ ਸੋ ਹੁਣ ਆਪਣੀ ਐਨਐਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇਥੋਂ ਜਾ ਚੁੱਕੀ ਹੈ ਇਹ ਵੱਲੋਂ ਰੇਡ ਕੀਤੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢੇਗਾ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇਥੇ ਸਿਟੀ ਰਾਮਪੁਰੇ ਧੀਰੇ ਦੇ ਵਿੱਚ ਇੱਕ ਐਨਐਡੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਅੱਗੇ ਜਿਹੜੇ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਸ ਵੱਲੋਂ ਸਾਡੇ ਲਾਇ ਆਰਡਰ ਨੂੰ ਬਾਲ ਰੱਖਣ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਇ ਆਰਡਰ ਤੇ ਜਿਹੜੀ ਸਿਚੁਏਸ਼ਨ ਹੁਣ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮਿਕਬਲੀ ਜਿਹੜਾ ਹੈਗਾ ਰਸਾਲ ਪਰ ਰਿਹਾ ਸਰ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਕਿ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਕੋਈ ਸ਼ਿਕਾਇਤ ਵਗਾਰਾ ਦਿੱਤੀ ਗਈ ਉਹਨਾਂ ਨੂੰ ਆਹ ਦੇਖੋ ਮਾਰਨਿੰਗ ਸ਼ਾਇਦ 5:30 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਹੈ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦੇ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕੇ ਦੇ ਉੱਪਰ ਸਾਡਾ ਮੇਨ ਪਰਪਸ ਸੀਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਹਾਲ ਰੱਖਣਾ ਸੋ ਹੁਣ ਆਪਣੀ ਐਨਐਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰ ਇਹ ਵੱਲੋਂ ਰੇਡ ਕਰੇਗੀ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢੇਗਾ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇੱਥੇ ਸ੍ਰੀ ਰਾਮਪੁਰੇ ਦੀਰੇ ਦੇ ਵਿੱਚ ਇੱਕ ਐਨਏ ਦੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਇਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਸ ਵੱਲੋਂ ਸਾਡੇ ਲਾਇਨ ਆਰਡਰ ਨੂੰ ਬਾਲ ਰੱਖਣੇ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਇਨ ਆਰਡਰ ਤੇ ਜਿਹੜੀ ਸਿਚੁਏਸ਼ਨ ਹੁਣ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮੀਕੇਬਲ ਜਿਹੜਾ ਹੈਗਾ ਰੋਲ ਪਰ ਲਾਇਆ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਕਿ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਸ਼ਿਕਾਇਤ ਵਗਾਰਾ ਦਿੱਤੀ ਗਈ ਉਹਨਾਂ ਆਹ ਦੇਖੋ ਮਾਰਨਿੰਗ ਸ਼ਾਇਦ 5:00 6:00 5 ਦੇ ਕਰੀਬ ਜਿਹੜੀ ਹੈਗੀ ਰੇਟ ਜਿਹੜੀ ਹੈਗੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਹੈ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦਰ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕਾ ਦੇ ਉੱਪਰ ਸਾਡਾ ਮੇਨ ਪਰਪਸ ਸੀਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਾਲ ਰੱਖਣਾ ਸੋ ਹੁਣ ਆਪਣੀ ਐਨਐਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇੱਥੋਂ ਜਾ ਚੁੱਕੀ ਹੈ ਇਹ ਵੱਲੋਂ ਰੇਡ ਕੀਤੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢੇਗਾ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇੱਥੇ ਸਿਟੀ ਰਾਮਪੁਰੇ ਧੀਰੇ ਦੇ ਵਿੱਚ ਇੱਕ ਐਨਐਡੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅਨ ਆਰਡਰ ਨੂੰ ਬਾਲ ਰੱਖਣ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅਨ ਆਰਡਰ ਤੇ ਜਿਹੜੀ ਸਿਚੁਏਸ਼ਨ ਹੁਣ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮਿਕਬਲੀ ਜਿਹੜਾ ਹੈਗਾ ਰਿਜ਼ਲਵ ਪਰ ਆ ਰਿਹਾ ਸਰ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਕਿ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਕੁਝ ਸ਼ਿਕਾਇਤ ਵਗੈਰਾ ਦਿੱਤੀ ਗਈ ਉਹਨਾਂ ਆਪ ਦੇਖੋ ਮਾਰਨਿੰਗ ਸ਼ਾਇਦ 5:30 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਹੈ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦਰ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀ ਮੌਕੇ ਦੇ ਉੱਪਰ ਸਾਡਾ ਮੇਨ ਪਰਪਸ ਹੀ ਕਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਾਲ ਰੱਖਣਾ ਸੋ ਹੁਣ ਆਪਣੀ ਐਨਆਈਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇਥੋਂ ਜਾ ਚੁੱਕੀ ਹੈ ਇਹ ਵੱਲੋਂ ਰੇਡ ਕਰੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢੇਗਾ ਕੀ ਕਹਿਣਾ ਚਾਹੁੰਦਾ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇਥੇ ਸਿਟੀ ਰਾਮਪੁਰੇ ਦੀ ਜਿਹੜੀ ਦੇ ਵਿੱਚ ਇੱਕ ਐਨਆਈਡੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਜਿਹੜੇ ਲਾਅ ਐਨ ਆਰਡਰ ਨੂੰ ਬੰਦ ਰੱਖਣੇ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨ ਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅ ਐਨ ਆਰਡਰ ਤੇ ਜਿਹੜੀ ਸਿਚੁਏਸ਼ਨ ਹੁਣ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮੀਕਬਲ ਜਿਹੜਾ ਹੈਗਾ ਰਿਜ਼ਲਟ ਪਰ ਆਇਆ ਸਰ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਕਿ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਕੋਈ ਸ਼ਿਕਾਇਤ ਵਗਾਰਾ ਦਿੱਤੀ ਗਈ ਉਹਨਾਂ ਨੂੰ ਆਹ ਦੇਖੋ ਮਾਰਨਿੰਗ ਸ਼ਾਇਦ 5:00 6:00 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਇੱਕ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦਰ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕੇ ਦੇ ਉੱਪਰ ਸਾਡਾ ਮੇਨ ਪਰਪਸ ਹੈਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਹਾਲ ਰੱਖਣਾ ਸੋ ਹੁਣ ਆਪਣੀ ਐਨਆਈਡੀ ਦੀ ਟੀਮ ਜਿਹੜੀ ਹੈਗੀ ਆਪਣੀ ਇਹ ਵੱਲੋਂ ਰੇਡ ਕਰੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢਿਆ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮਾਰਨਿੰਗ ਜਿਹੜੀ ਹੈਗੀ ਇੱਥੇ ਛਿੜੀ ਰਾਮਪੁਰੇ ਧੀਰੇ ਦੇ ਵਿੱਚ ਇੱਕ ਐਨਏ ਦੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ ਇਹਦੇ ਵਿੱਚ ਮੌਕੇ ਦੇ ਉੱਪਰੋਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ ਜਿਹੜੀ ਪੇਪਰ ਦੀ ਕਾਰਵਾਈ ਸੀਗੀ ਉਹ ਆਪਣੀ ਕੀਤੀ ਗਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਉਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅ ਐਨ ਆਰਡਰ ਨੂੰ ਬਾਲ ਰੱਖਣੇ ਸਾਡੇ ਵੱਲੋਂ ਫੋਰਸੇ ਡਿਪਲੋਏ ਕੀਤੀ ਗਈ ਸੀ ਸਰ ਉਹ ਜਿਹੜੀ ਆਪਣੀ ਐਨ ਆਈ ਦੀ ਟੀਮ ਹੈਗੀ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅ ਐਨ ਆਰਡਰ ਤੇ ਜਿਹੜੀ ਸਿਚੁਏਸ਼ਨ ਨੂੰ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਪਰ ਆ ਕੇ ਐਮਿਕੀਬਲ ਜਿਹੜਾ ਹੈਗਾ ਰਿਜ਼ਲਵ ਪਰ ਲਿਆ ਸਾ ਕਿੰਨੇ ਵਜੇ ਆਏ ਸੀਗੇ ਇਹ ਜੇ ਗੱਲ ਕੀਤੀ ਜਾਵੇ ਤੇ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾਗਾ ਕੁਸ਼ਕਾਇਤ ਵਗਾਰਾ ਦਿੱਤੀ ਗਈ ਉਹਨਾਂ ਆਹ ਦੇਖੋ ਮਾਰਨਿੰਗ ਸ਼ਾਇਦ 5:00 6:00 5 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਹੈਗੀ ਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਪੇਪਰ ਵਰਕ ਸੀਗਾ ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ तकरीबन 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ ਤੇ ਜਦੋਂ ਮੌਕੇ ਦੇ ਉੱਪਰ ਜਿਹੜੇ ਹੈਗੇ ਆ ਕਿਸਾਨ ਯੂਨੀਅਨ ਦੇ ਜਿਹੜੇ ਰਮਿੰਦਰ ਸੀਗੇ ਇੱਥੇ ਆਏ ਸੀਗੇ ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ ਮੌਕੇ ਦੇ ਉੱਪਰ ਸਾਡਾ ਮੇਨ ਪਰਪਸ ਹੈਗਾ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਬਹਾਲ ਰੱਖਣਾ ਸੋ ਹੁਣ ਆਪਣੀ ਐਨਐਡੀ ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇਥੋਂ ਜਾ ਚੁੱਕੀ